ਅੱਜ ਆਪਾਂ ਆਪਣੇ ਆਲੇ ਦੁਆਲੇ ਜੋ ਚੀਜ਼ਾਂ ਵੇਖਦੇ ਹਾਂ, ਉਹਨਾਂ ਦੇ ਨਾਮ ਜਾਣਾਂਗੇ। ਆਓ ਸ਼ੁਰੂ ਕਰੀਏ। ਜੋ ਚੀਜ਼ ਤੁਸੀਂ ਨੀਲੇ ਅਸਮਾਨ ਵਿੱਚ ਰੂੰ ਵਰਗੀ ਵੇਖਦੇ ਹੋ, ਉਸ ਨੂੰ ਅਸੀਂ ਬੱਦਲ ਆਖਦੇ ਹਾਂ। ਬੱਦਲਾਂ ਨੂੰ ਇੰਗਲਿਸ਼ ਦੇ ਵਿੱਚ ਕਲਾਊਡ ਆਖਦੇ ਹਨ। ਕਾਲੇ ਰੰਗ ਦੇ ਬੱਦਲ ਵਰਖਾ ਵੀ ਕਰਦੇ ਹਨ। ਅਗਲੀ ਤਸਵੀਰ ਹੈ ਚੰਦ। ਰਾਤ ਦੇ ਸਮੇਂ ਜੋ ਪੀਲੇ ਰੰਗ ਦੀ ਚਮਕਦੀ ਹੋਈ ਚੀਜ਼ ਅਸਮਾਨ ਵਿੱਚ ਵੇਖਦੇ ਹਾਂ, ਉਸ ਨੂੰ ਅਸੀਂ ਚੰਦ ਆਖਦੇ ਹਾਂ। ਆਪਾਂ ਇਸ ਨੂੰ ਚੰਦਾ ਮਾਮਾ ਦੇ ਨਾਮ ਨਾਲ ਵੀ ਜਾਣਦੇ ਹਾਂ। ਅਗਲੀ ਤਸਵੀਰ ਹੈ ਸਤਰੰਗੀ ਪੀਂਘ। ਸਤਰੰਗੀ ਪੀਂਘ ਨੂੰ ਇੰਗਲਿਸ਼ ਵਿੱਚ ਰੇਨਬੋ ਆਖਦੇ ਹਨ। ਸਤਰੰਗੀ ਪੀਂਘ ਸਾਨੂੰ ਵਰਖਾ ਹੋਣ ਤੋਂ ਬਾਅਦ ਵੇਖਣ ਨੂੰ ਮਿਲਦੀ ਹੈ। ਇਸ ਦੇ ਸੱਤ ਰੰਗ ਹੋਣ ਕਰਕੇ ਅਸੀਂ ਇਸ ਨੂੰ ਸਤਰੰਗੀ ਪੀਂਘ ਆਖਦੇ ਹਾਂ। ਅਗਲੀ ਤਸਵੀਰ ਹੈ ਤਾਰੇ। ਤਾਰਿਆਂ ਨੂੰ ਅਸੀਂ ਸਟਾਰਸ ਦੇ ਨਾਮ ਨਾਲ ਜਾਣਦੇ ਹਾਂ। ਤਾਰੇ ਸਾਨੂੰ ਰਾਤ ਦੇ ਸਮੇਂ ਚਮਕਦੇ ਹੋਏ ਦਿਖਾਈ ਦਿੰਦੇ ਹਨ। ਤਾਰੇ ਅਸਮਾਨ ਵਿੱਚ ਜੜੇ ਹੋਏ ਹੀਰਿਆਂ ਵਾਂਗ ਲੱਗਦੇ ਹਨ। ਅਗਲੀ ਤਸਵੀਰ ਹੈ ਸੂਰਜ। ਸੂਰਜ ਨੂੰ ਇੰਗਲਿਸ਼ ਵਿੱਚ ਸਨ ਵੀ ਆਖਦੇ ਹਾਂ। ਸੂਰਜ ਸਵੇਰੇ ਵੇਖਣ ਨੂੰ ਮਿਲਦਾ ਹੈ। ਇਸ ਦੀ ਰੋਸ਼ਨੀ ਇੰਨੀ ਤੇਜ਼ ਹੁੰਦੀ ਹੈ ਕਿ ਆਪਾਂ ਇਸ ਨੂੰ ਜ਼ਿਆਦਾ ਸਮਾਂ ਤੱਕ ਦੇਖ ਵੀ ਨਹੀਂ ਸਕਦੇ ਹਾਂ। ਅਗਲੀ ਤਸਵੀਰ ਹੈ ਵਰਖਾ ਦੀ। ਜੋ ਬੂੰਦਾਂ ਅਸਮਾਨ ਵਿੱਚੋਂ ਪਾਣੀ ਦੀਆਂ ਡਿੱਗਦੀਆਂ ਹਨ, ਆਪਾਂ ਉਸ ਨੂੰ ਵਰਖਾ ਆਖਦੇ ਹਾਂ। ਤਸਵੀਰ ਦੇ ਵਿੱਚ ਤੁਸੀਂ ਵਰਖਾ ਹੁੰਦੀ ਵੇਖ ਰਹੇ ਹੋ। ਅਗਲੀ ਤਸਵੀਰ ਹੈ ਰੁੱਖ ਦੀ। ਰੁੱਖ ਸਾਨੂੰ ਅਕਸਰ ਹੀ ਵੇਖਣ ਨੂੰ ਮਿਲ ਜਾਂਦੇ ਹਨ। ਰੁੱਖਾਂ ਨੂੰ ਇੰਗਲਿਸ਼ ਵਿੱਚ ਟਰੀਜ਼ ਆਖਦੇ ਹਨ। ਰੁੱਖ ਸਾਨੂੰ ਫਲ, ਫੁੱਲ ਅਤੇ ਠੰਡੀ ਛਾਂ ਦਿੰਦੇ ਹਨ। ਅਗਲੀ ਤਸਵੀਰ ਹੈ ਛੱਪੜ ਦੀ। ਛੱਪੜ ਨੂੰ ਇੰਗਲਿਸ਼ ਵਿੱਚ ਪੌਂਡ ਆਖਦੇ ਹਨ। ਛੱਪੜ ਪਿੰਡਾਂ ਵਿੱਚ ਆਮ ਤੌਰ ਤੇ ਵੇਖਣ ਨੂੰ ਮਿਲਦੇ ਹਨ। ਛੱਪੜਾਂ ਦੇ ਵਿੱਚ ਪਿੰਡਾਂ ਦੇ ਲੋਕ ਆਪਣੇ ਪਸ਼ੂ ਜਿਵੇਂ ਗਾਂ, ਮੱਝ ਨੂੰ ਨਵ੍ਹਾਉਂਦੇ ਹਨ। ਅਗਲੀ ਤਸਵੀਰ ਹੈ ਟ੍ਰੈਫਿਕ ਲਾਈਟ ਦੀ। ਜਦੋਂ ਆਪਾਂ ਸੜਕ ਦੇ ਉੱਤੇ ਚੱਲਦੇ ਹਾਂ ਤਾਂ ਅਕਸਰ ਹੀ ਸਾਨੂੰ ਟ੍ਰੈਫਿਕ ਲਾਈਟਸ ਦੇਖਣ ਨੂੰ ਮਿਲਦੀਆਂ ਹਨ। ਇਹ ਟ੍ਰੈਫਿਕ ਲਾਈਟਸ ਸਾਨੂੰ ਦੁਰਘਟਨਾ ਤੋਂ ਬਚਾਉਂਦੀਆਂ ਹਨ। ਇਸ ਦੇ ਵਿੱਚ ਲਾਲ, ਪੀਲੀ ਅਤੇ ਹਰੀ ਬੱਤੀ ਹੁੰਦੀ ਹੈ। ਅਗਲੀ ਤਸਵੀਰ ਹੈ ਟ੍ਰੈਫਿਕ ਸਾਈਨ ਬੋਰਡ ਦੀ। ਸੜਕ ਤੇ ਚੱਲਦੇ ਹੋਏ ਇਹ ਬੋਰਡ ਆਪਾਂ ਨੂੰ ਵੇਖਣ ਨੂੰ ਮਿਲਦੇ ਹਨ। ਇਹਨਾਂ ਦੀ ਸਹਾਇਤਾ ਦੇ ਨਾਲ ਕਦੋਂ ਗੱਡੀ ਹੌਲੀ ਤੇਜ਼ ਕਰਨੀ ਹੈ, ਕਦੋਂ ਅੱਗੇ ਸੜਕ ਬਣ ਰਹੀ ਹੈ, ਆਪਾਂ ਇਹਨਾਂ ਚੀਜ਼ਾਂ ਦੀ ਜਾਣਕਾਰੀ ਪ੍ਰਾਪਤ ਕਰਦੇ ਹਾਂ।
ਅਗਲੀ ਤਸਵੀਰ ਦੇ ਵਿੱਚ ਤੁਸੀਂ ਪੰਛੀ ਵੇਖਦੇ ਹੋ। ਆਪਣੇ ਆਲੇ ਦੁਆਲੇ ਜਦੋਂ ਵੀ ਆਪਾਂ ਵੇਖਦੇ ਹਾਂ ਤਾਂ ਸਾਨੂੰ ਅਲੱਗ-ਅਲੱਗ ਤਰ੍ਹਾਂ ਦੇ ਪੰਛੀ ਵੇਖਣ ਨੂੰ ਮਿਲਦੇ ਹਨ। ਅਗਲੀ ਤਸਵੀਰ ਦੇ ਵਿੱਚ ਜਾਨਵਰ। ਜਾਨਵਰ ਸਾਨੂੰ ਸਾਡੇ ਆਲੇ ਦੁਆਲੇ ਵੇਖਣ ਨੂੰ ਮਿਲਦੇ ਹਨ। ਅਗਲੀ ਤਸਵੀਰ ਹੈ ਪਹਾੜ। ਸਾਡੇ ਆਲੇ ਦੁਆਲੇ ਵਿੱਚ ਕੁਦਰਤੀ ਚੀਜ਼ ਪਹਾੜ ਵੀ ਹਨ। ਇਹ ਉੱਚੇ ਉੱਚੇ ਹੁੰਦੇ ਹਨ। ਅਗਲੀ ਤਸਵੀਰ ਹੈ ਖੇਤ। ਸਾਡੇ ਆਲੇ ਦੁਆਲੇ ਆਪਾਂ ਖੇਤ ਵੇਖਦੇ ਹਾਂ। ਖੇਤਾਂ ਵਿੱਚ ਕਿਸਾਨ ਫਸਲ ਪੈਦਾ ਕਰਦੇ ਹਨ। ਅਗਲੀ ਤਸਵੀਰ ਹੈ ਨਹਿਰ। ਆਪਾਂ ਆਪਣੇ ਆਲੇ ਦੁਆਲੇ ਨਹਿਰਾਂ ਵੀ ਵੇਖਦੇ ਹਾਂ। ਨਹਿਰਾਂ ਦੇ ਵਿੱਚ ਪਾਣੀ ਹੁੰਦਾ ਹੈ। ਨਹਿਰਾਂ ਦੇ ਉੱਤੇ ਆਪਾਂ ਨੂੰ ਅਕਸਰ ਪੁਲ ਵੀ ਵੇਖਣ ਨੂੰ ਮਿਲਦੇ ਹੈ, ਜਿਨ੍ਹਾਂ ਦੀ ਸਹਾਇਤਾ ਦੇ ਨਾਲ ਆਪਾਂ ਉਹ ਨਹਿਰ ਨੂੰ ਪਾਰ ਕਰਦੇ ਹਾਂ।
Thank you for watching. Video को लाइक करें, चैनल को सब्सक्राइब करें।